ਵੱਡੇ ਕਾਂਡ, 6 ਸਾਲ ਦੇ ਵਿੱਚ ਤਿੰਨ ਕਾਂਡ, ਉਹ ਵੀ ਇੱਕੋ ਸਾਰ ਦੇ। ਪਹਿਲਾਂ 2020 ਦੇ ਵਿੱਚ 100 ਤੋਂ ਵੱਧ ਮੌਤਾਂ ਹੁੰਦੀਆਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ ਤਰਨਤਾਰਨ ਦੇ ਵਿੱਚ। ਫਿਰ 2024 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸੰਗਰੂਰ ਦੇ ਵਿੱਚ ਮੌਤਾਂ ਹੁੰਦੀਆਂ ਨੇ ਦਰਜਨ ਤੋਂ ਵੱਧ, ਤੇ ਹੁਣ 2025 ਦੇ ਵਿੱਚ ਅੰਮ੍ਰਿਤਸਰ ਦੇ ਮਜੀਠਾ ਦੇ ਹਲਕਾ ਮਜੀਠਾ ਦੇ ਪਿੰਡਾਂ ਦੇ ਵਿੱਚ ਮੌਤਾਂ ਹੁੰਦੀਆਂ ਨੇ 17। ਤਾਂ 6 ਸਾਲ ਹੋਏ ਨੇ, ਸਰਕਾਰਾਂ ਜ਼ਰੂਰ ਬਦਲੀਆਂ ਨੇ। 2020 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਸਰਕਾਰ ਜ਼ਰੂਰ ਬਦਲੀ ਆ, ਪਰ ਮੌਤਾਂ ਉਸੇ ਤਰੀਕੇ ਨਾਲ ਹੋਈਆਂ ਨੇ। ਸਰਕਾਰ ਜ਼ਰੂਰ ਬਦਲੀ ਆ, ਪੱਗਾਂ ਦੇ ਰੰਗ ਜ਼ਰੂਰ ਬਦਲੇ ਨੇ, ਪਰ ਕਾਂਡ ਉਹੀ ਹੈ। ਸਰਕਾਰ ਜ਼ਰੂਰ ਬਦਲੀ ਹੈ, ਰੰਗ ਜ਼ਰੂਰ ਬਦਲੇ ਨੇ, ਲੋਗੋ ਜ਼ਰੂਰ ਬਦਲੇ ਨੇ, ਪਰ ਕਾਂਡ ਜਾਮ ਨਾਲ ਹੀ ਹੋਇਆ। ਤਾਂ ਜ਼ਹਿਰੀਲੀ ਸ਼ਰਾਬ ਦੇ ਨਾਲ ਅੱਜ ਫਿਰ ਤੋਂ ਇੱਕ ਵਾਰ ਪੰਜਾਬ ਦੇ ਵਿੱਚ ਹਲਕਾ ਮਜੀਠਾ ਦੇ ਕਈ ਪਿੰਡਾਂ ਦੇ ਵਿੱਚ ਮੌਤਾਂ ਹੋਈਆਂ। ਦਰਅਸਲ ਇਹ ਮੌਤਾਂ ਨਹੀਂ, ਇਹ ਕਤਲ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਗੱਲ ਕਹਿ ਚੁੱਕੇ ਨੇ, ਪਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ, ਕੀ ਉਹ ਯੁੱਧ ਫੇਲ ਹੋ ਗਿਆ? ਇਹ ਅਸੀਂ ਨਹੀਂ ਕਹਿ ਰਹੇ, ਇਹ ਗੱਲ ਰਾਜਾ ਵੜਿੰਗ ਕਹਿ ਰਹੇ ਨੇ ਕਿ ਜੋ ਯੁੱਧ ਛੇੜਿਆ ਗਿਆ ਨਸ਼ਿਆਂ ਦੇ ਵਿਰੁੱਧ ਉਹ ਫੇਲ ਆ, ਕਿਉਂਕਿ ਨਸ਼ੇ ਦੇ ਕਰਕੇ ਹੀ ਇਹ ਮੌਤਾਂ ਹੋਈਆਂ। ਬੇਸ਼ੱਕ ਜ਼ਹਿਰੀਲੀ ਸ਼ਰਾਬ ਪੀਤੀ, ਪਰ ਸ਼ਰਾਬ ਇੱਕ ਨਸ਼ਾ ਹੀ ਆ। ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਵੀ ਕੀਤਾ ਗਿਆ। ਹੁਣ ਇਸ ਮਾਮਲੇ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ, ਹਰ ਕੋਈ ਆਪੋ ਆਪਣੇ ਤਰਕ ਦੇ ਰਿਹਾ, ਪਰ ਉਹਨਾਂ ਪਰਿਵਾਰਾਂ ਦੇ ਵਿੱਚ ਤਾਂ, ਉਹਨਾਂ ਘਰਾਂ ਦੇ ਵਿੱਚ ਤਾਂ ਸੱਥਰ ਵਿਛ ਗਏ। ਉਹ ਮਜ਼ਦੂਰ ਜਿਹੜੇ ਨੇ ਆਪਣਾ ਗੁਜ਼ਾਰਾ ਕਰਦੇ ਸੀ, ਸ਼ਾਮ ਨੂੰ ਚਲੋ ਉਹਨਾਂ ਨੇ ਸੋਚਿਆ ਕਿ ਅਸੀਂ ਥਕਾਵਟ ਲਾਹ ਲਈਏ, ਪਰ ਉਹ ਹਮੇਸ਼ਾ ਹਮੇਸ਼ਾ ਦੇ ਲਈ ਮੌਤ ਦੀ ਆਗੋਸ਼ ਦੇ ਵਿੱਚ ਚਲੇ ਗਏ। ਤਾਂ ਇਸ ਮਾਮਲੇ ਨੂੰ ਲੈ ਕੇ ਹਰ ਕੋਈ ਸਵਾਲ ਖੜੇ ਕਰ ਰਿਹਾ। ਕਿਸਾਨ ਵੀ ਇਸ ਮਾਮਲੇ ਦੇ ਉੱਤੇ ਹੁਣ ਚੁੱਪੀ ਤੋੜਦੇ ਹੋਏ ਨਜ਼ਰ ਆਏ ਨੇ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਕਈ ਵੱਡੇ ਤੇ ਅਹਿਮ ਸਵਾਲ ਖੜੇ ਕੀਤੇ ਨੇ। ਕੀ ਕੁਝ ਕਹਿ ਰਹੇ ਨੇ ਇੱਕ ਵਾਰ ਕਿਸਾਨ ਆਗੂ ਦੀ।
ਮੈਂ ਸਰਵਣ ਸਿੰਘ ਪੰਧੇਰ। ਅੱਜ ਸਵੇਰੇ ਹੀ ਦੁਖਦਾਈ ਖਬਰਾਂ ਮਿਲ ਗਈਆਂ ਸੀਗੀਆਂ ਵੀ ਜਿਹੜਾ ਥਰੀਏਵਾਲ ਪਿੰਡ ਆ ਮਜੀਠੇ ਦੇ ਨੇੜੇ ਦਾ, ਜਿੱਥੋਂ ਦਾ ਸ਼ਰਾਬ ਵਿਕਰੇਤਾ ਦੱਸਿਆ ਜਾ ਰਿਹਾ, ਤੇ ਉਹਦੇ ਨਾਲ ਦੇ ਪਿੰਡਾਂ 'ਚ ਜਿਹੜੀਆਂ ਲਗਭਗ ਸਰਕਾਰ ਦੇ ਅਨੁਸਾਰ 14 ਮੌਤਾਂ ਹੋਈਆਂ ਨੇ, ਜਿਹੜੇ ਮੈਂ ਆਪਣੇ ਤੌਰ ਤੇ ਪਿੰਡਾਂ 'ਚ ਗੱਲ ਕੀਤੀ ਆ ਉਹਨਾਂ ਮੁਤਾਬਕ ਮੌਤਾਂ ਦੀ ਗਿਣਤੀ ਵੱਧ ਹੈਗੀ ਆ। ਤੋਂ ਲਗਭਗ ਬੇਦੋਸ਼ੇ ਲੋਕ ਜਿਹੜੇ ਨੇ ਇਹ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਮਾਰੇ ਗਏ ਨੇ। ਆਪਾਂ ਜਾਣਦੇ ਆ ਜਿਵੇਂ ਪਹਿਲਗਾਮ ਦੇ ਵਿੱਚ 28 ਬੇਦੋਸ਼ੇ ਕਤਲਾਂ ਦੇ ਉੱਤੇ ਜਿੰਨੀ ਦੇਸ਼ ਸਾਡੇ ਨੇ ਚਿੰਤਾ ਕੀਤੀ ਔਰ ਉਹ ਤੋਂ ਬਾਅਦ ਜੋ ਕੁਝ ਹੋਇਆ ਆਪਾਂ ਜਾਣਦੇ ਆ। ਆਹ 14 ਬੰਦਿਆਂ ਦੀ ਤੇ ਪੁਸ਼ਟੀ ਹੋ ਚੁੱਕੀ ਸਰਕਾਰ ਵੱਲੋਂ, ਬਾਕੀਆਂ ਦੀ ਪੁਸ਼ਟੀ ਹੋ ਜੂ। ਕੀ ਅਸਲ ਦੋਸ਼ੀ ਫੜੇ ਜਾਣਗੇ?
ਤੁਸੀਂ ਜਿਹੜੇ ਸਿੱਧੇ ਇਨਵੋਲਵ ਬੰਦੇ ਆ 5-6, ਉਹਨਾਂ ਨੂੰ ਫੜ ਵੀ ਲਓਗੇ ਤੇ ਇਹ ਮਸਲੇ ਦਾ ਹੱਲ ਹੋਣ ਵਾਲਾ ਨਹੀਂ। ਪੰਜਾਬ ਅੰਦਰ ਪਹਿਲੀ ਵਾਰ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਨਹੀਂ ਹੋ ਰਹੀਆਂ, ਪਹਿਲੋਂ ਵੀ ਹੋਈਆਂ, ਇਹ ਗਾਂਹ ਨਾ ਹੋਣ ਕੀ ਕਦਮ ਚੁੱਕੇ ਜਾਣ? ਉਹ ਥਰੀਏਵਾਲ ਪਿੰਡ ਦੇ ਵਿੱਚ ਹੀ ਚੌਂਕੀ ਹੈਗੀ ਆ, ਤੋ ਕਿਹੜੇ ਪ੍ਰਸ਼ਾਸਨ ਦੇ ਨੱਕ ਹੇਠ ਉਹ ਬੰਦੇ 20 ਸਾਲ ਤੋਂ ਸੁਣਿਆ ਜਾ ਰਿਹਾ ਕਾਰੋਬਾਰ ਕਰ ਰਹੇ ਨੇ? ਔਰ ਫਿਰ ਜਿਹੜਾ ਭਗਵੰਤ ਮਾਨ ਸਰਕਾਰ ਆਪਦੇ ਦਾਅਵੇ ਕਰਦੀ ਸੀ ਵੀ ਯੁੱਧ ਨਸ਼ਿਆਂ ਵਿਰੁੱਧ, ਸੀਪੀ ਤੇ ਐਸਐਸਪੀ ਜ਼ਿੰਮੇਵਾਰ ਹੋਊਗਾ ਜੇ ਕਿਤੇ ਨਸ਼ੇ ਵਿਕਦੇ ਪਤਾ ਲੱਗੇ, ਹੈਰੋਇਨ ਸਮੈਕ ਦੀਆਂ ਗੱਲਾਂ ਹੋ ਰਹੀਆਂ ਸੀ, ਉਹਦੇ ਨਾਲ ਵੀ ਸਾਡੇ ਦਸਿਓਂ ਹਜ਼ਾਰ ਨੌਜਵਾਨ ਮਾਰੇ ਗਏ, ਪਰ ਉੱਥੇ ਤਾਂ ਕੋਈ ਸਾਰ ਲੈਣ ਵੀ ਨਹੀਂ ਗਿਆ, ਟੀਕਾ ਲਾਉਂਦਾ ਨੌਜਵਾਨ ਮਾਰਿਆ ਗਿਆ। ਚਲੋ, ਪਰ ਇਹਦੇ ਤੇ ਇਕੱਲੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੀ ਇਹ ਮਸਲਾ ਆ ਗਿਆ, 10 ਦਿਨ ਮੀਡੀਆ 'ਚ ਰਿਹਾ, ਉਦੋਂ ਬਾਅਦ ਸਮਾਪਤ ਹੋ ਗਿਆ। ਜਿਹੜੇ ਹਸਪਤਾਲਾਂ 'ਚ ਨੇ ਉਹਨਾਂ ਦਾ ਜ਼ੋਰ ਵਧੀਆ ਤੋਂ ਵਧੀਆ ਇਲਾਜ ਕਰਕੇ ਉਹਨਾਂ ਨੂੰ ਬਚਾਇਆ ਜਾਣਾ ਚਾਹੀਦਾ। ਜਿਨ੍ਹਾਂ ਗਰੀਬ ਪਰਿਵਾਰਾਂ ਦੇ ਜੀ ਚਲੇ ਗਏ ਆ, ਉਹਨਾਂ ਨੂੰ ਵੱਡੀ ਤੋਂ ਵੱਡੀ, ਜ਼ਿਆਦਾ ਤੋਂ ਜ਼ਿਆਦਾ ਮਾਲੀ ਸਹਾਇਤਾ ਸਰਕਾਰ ਨੂੰ ਕਰਨੀ ਚਾਹੀਦੀ ਆ। ਔਰ ਇਹਦੇ ਤੇ ਕੱਲਾ ਆ ਕੇ ਹਾਲ ਚਾਲ ਪੁੱਛ ਕੇ ਬੁੱਤਾ ਸਾਰਿਆਂ ਨਹੀਂ ਚੱਲਣਾ। ਅੱਗੇ ਤੋਂ ਪੰਜਾਬ ਦੇ ਅੰਦਰ ਕਿਤੇ ਵੀ ਅਜਿਹੀ ਘਟਨਾ ਨਾ ਹੋਵੇ, ਸਰਕਾਰ ਕਿਹੜੇ ਕਦਮ ਚੁੱਕਦੀ ਆ, ਅਸਲ ਦੋਸ਼ੀ ਕਿਹੜੇ ਨੇ, ਉਹਨਾਂ ਅਸਲ ਦੋਸ਼ੀਆਂ ਦੀ ਭਾਲ ਕਰੇ, ਜਿਹੜੇ ਵਿਚਾਰੇ ਥੱਲੜੇ ਹੇਠਲੇ ਪੱਧਰ ਤੇ ਨੇ, ਉਹਨਾਂ ਤੇ ਕਾਰਵਾਈ ਕਰਕੇ ਇਹ ਮਸਲੇ ਦਾ ਹੱਲ ਨਹੀਂ ਹੋਣਾ। ਬਹੁਤ ਦੁਖਦ ਆ 14 ਗਰੀਬ ਨਿਰਦੋਸ਼ ਲੋਕਾਂ ਦਾ ਮਾਰੇ ਜਾਣਾ ਔਰ ਪ੍ਰਸ਼ਾਸਨ ਦਾ ਕੁੰਭਕਰਨ ਦੀ ਨੀਂਦ ਸੁੱਤੇ ਰਹਿਣਾ। ਔਰ ਹੁਣ ਅੱਗੇ ਤੋਂ ਸੋਚਿਆ ਜਾਵੇ ਵੀ ਅੱਗੇ ਪੰਜਾਬ ਅੰਦਰ ਅਜਿਹੀਆਂ ਮੌਤਾਂ ਨਾ ਹੋਣ ਔਰ ਇਹਦੇ ਤੇ ਰਾਜਨੀਤੀ ਦੀ ਬਜਾਏ ਕੋਈ ਠੋਸ ਹੱਲ ਨਸ਼ਿਆਂ ਬਾਰੇ ਸਰਕਾਰ ਲਿਆਵੇ। ਨਸ਼ਿਆਂ ਵਾਲੇ ਮੁੱਦੇ ਤੇ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਨਾਕਾਮਯਾਬ ਹੋ ਗਈ। ਇਹ ਮਜੀਠੇ ਦੇ ਇਲਾਕੇ ਵਿੱਚ ਇਹ ਜਿਹੜਾ ਸ਼ਰਾਬ ਕਾਂਡ ਹੋਇਆ, ਇਹ ਮੂੰਹ ਬੋਲ।